ਉਹ ਬੱਚੇ ਆ ਨਾ।
ਪਿੱਛੇ ਹੋ ਜਾ, ਪਿੱਛੇ ਹੋ ਜਾ।
ਅੱਛਾ ਅੱਛਾ ਅੱਛਾ, ਬਾਬਿਆਂ ਨਾਲ ਬਾਬਿਓ, ਬਾਬਾ ਜੀ ਜਨਾਬ, ਸਤਿ ਸ੍ਰੀ ਅਕਾਲ।
ਭਾਜੀ ਨੂੰ ਮਿਲ ਲਿਆ ਇੱਕ ਵਾਰੀ।
ਸਤਿ ਸ਼੍ਰੀ ਅਕਾਲ।
ਹੋਰ ਜਨਾਬ?
ਮੈਂ ਠੀਕ ਆ।
ਉਹ ਜੈਨਪੁਰ ਖੜਨਾ, ਦੋ ਬਜ਼ੁਰਗ ਲੈਣੇ ਬਹੁਤ।
ਲੈ ਜਨੇ, ਲੈ ਜਨੇ, ਲੈ ਜਨੇ।
ਹਾਂ ਜੈਨ।
ਉਹ ਲੈ ਦੱਸ, ਉਹ ਜਾਣ ਦਿਆ ਕਰ, ਉਹ ਜਾਣ ਦਿਆ ਕਰੋ। ਲੈ ਦੱਸ, ਲੈ ਇੱਕ ਤਾਂ ਹੀ ਤੈਨੂੰ ਲੱਗਦਾ ਤੈਨੂੰ। ਲੈ ਉਹ ਜਾਣ ਦੇ, ਉਹ ਨਹੀਂ ਯਾਰ, ਜਾਣ ਦਿਆ ਕਰ ਲੱਡਾ। ਤੇ ਮੇਰੀ ਵੀ ਧੀ, ਉਹ ਮੇਰੀ ਵੀ ਧੀ। ਲੈ ਉਹ ਲੈ, ਉਹਨੇ ਫਿਰ ਮੈਂ ਆਪੇ ਨਹੀਂ, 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 ਮੇਰੀ ਵੀ ਧੀ ਆ ਉਹ। ਲੈ ਦੱਸ, ਨਹੀਂ ਆਹ ਗੱਲਾਂ ਨਹੀਂ ਇੱਥੇ ਚੰਗੀਆਂ ਲੱਗਦੀਆਂ। ਉਹ ਨਹੀਂ ਯਾਰ, ਫਿਰ ਨਹੀਂ ਚੰਗੀਆਂ ਨਹੀਂ ਲੱਗਦੀਆਂ। ਨਹੀਂ ਹੁਣ ਤਾਂ ਫਿਰ ਵੀ ਇਹਦਾ ਮਤਲਬ ਕਰ।